ਬੀਤੇ ਐਤਵਾਰ ਸਾਬਕਾ ਮੰਤਰੀ ਅਤੇ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਹਲਕਾ ਅਜਨਾਲਾ ਦੇ ਪਿੰਡ ਬੌਲੀ ਸਾਹਿਬ ਵਿਖੇ ਹੜ੍ਹ ਪੀੜਤ ਲੋਕਾਂ ਨੂੰ ਗਰਮ ਰਜਾਈਆਂ ਅਤੇ ਤਲਾਈਆਂ ਵੰਡੀਆਂ ਸਨ। ਇਸ ਮੌਕੇ ਉਹਨਾਂ ਨੇ ਆਪਣੇ ਭਾਸ਼ਣ ਦੌਰਾਨ ਦੱਸਿਆ ਕਿ ਉਹਨਾਂ ਦਾ ਪਿਛਲਾ ਪਿੰਡ ਪਾਕਿਸਤਾਨ ਕੋਟਲੀ ਬਾਜਵਾ ਹੈ ਅਤੇ ਉੱਥੇ ਵੀ ਉਹਨਾਂ ਨੇ ਹੜ੍ਹ ਜਿਹੜੇ ਆਪਣੇ ਪਿੰਡੇ ਤੇ ਹੰਢਾਏ ਸਨ ਅਤੇ ਬਾਅਦ ਵਿੱਚ ਉੱਨੀ ਸੌ ਤਰਾਨਵੇਂ ਚੁਰਾਨਵੇਂ ਵਿੱਚ ਜੋ ਕਾਦੀਆਂ ਵਿਖੇ ਹੜ੍ਹ ਆਏ ਸਨ, ਉਹਨਾਂ ਨੂੰ ਵੀ ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਇਆ ਹੈ ਤੇ ਉਹਨਾਂ ਨੂੰ ਇਹ ਬਿਲਕੁਲ ਚੰਗੀ ਤਰ੍ਹਾਂ ਪਤਾ ਹੈ ਕਿ ਹੜ੍ਹਾਂ ਦੀ ਮਾਰ ਕਿਸ ਤਰ੍ਹਾਂ ਦੀ ਹੁੰਦੀ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਆਪਣੇ ਭਾਸ਼ਣ 'ਚ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ।
ਕਰੋਪੀ ਰੱਬ ਵੱਲੋਂ ਹੁੰਦੀ ਆ। ਇਹ ਕਰੋਪੀ 'ਚ ਕੁਝ ਇਨਸਾਨਾਂ ਦਾ ਵੀ ਕਸੂਰ ਸੀ। ਇਹ ਕਰੋਪੀ ਬਚ ਸਕਦੀ ਸੀਗੀ, ਇਹ ਬਚਾਈ ਜਾ ਸਕਦੀ ਸੀ। ਜੋ ਇਹ ਰਾਵੀ ਨੇ ਕੀਤਾ, ਬਚਾਇਆ ਜਾ ਸਕਦਾ ਸੀ। ਪਰ ਚਲੋ, ਜੋ ਹੋਇਆ ਹੋਇਆ, ਗਰੀਬ ਦਰੜਿਆ ਗਿਆ। ਮੇਰੇ ਘਰ ਚੁਰਾਨਵੇਂ ਕਿ ਪਚਾਨਵੇਂ ਚ ਹੜ੍ਹ ਆਇਆ ਸੀ ਕਾਦੀਆਂ 'ਚ, ਤੇ ਉਹ ਜਿਹਨੂੰ ਕਹਿੰਦੇ ਨਾ ਵੀ ਕਲਾਊਡ ਬਰਸਟ ਹੋ ਗਿਆ। ਨਾ ਲਾਗੇ ਸਾਡੇ ਦਰਿਆ, ਨਾ ਕੋਈ ਨਹਿਰ, ਕੋਈ ਗੱਲ ਨਹੀਂ, ਬਾਤ ਨਹੀਂ, ਤੇ ਮੀਂਹ ਥੋੜੇ ਸਮੇਂ 'ਚ ਇੰਨਾ ਪੈ ਗਿਆ ਤੇ ਗਲੀਆਂ ਨਾਲੇ ਤੇ ਹੀ ਸਾਰੇ ਮੱਲੇ ਹੋਏ ਨੇ, ਤੇ ਪਾਣੀ ਇਕੱਠਾ ਹੋ ਕੇ ਸਾਰੇ ਸ਼ਹਿਰ 'ਚ ਸਵੇਰੇ ਨੌ ਵਜੇ ਚੜ੍ਹਨਾ ਸ਼ੁਰੂ ਹੋਇਆ, ਛੇ ਵਜੇ ਚੜ੍ਹਨਾ ਸ਼ੁਰੂ ਹੋਇਆ, ਰਾਤ ਨੌ ਵਜੇ ਤੱਕ ਚੜ੍ਹਦਾ ਰਿਹਾ, ਫਿਰ ਲੱਥਣਾ ਸ਼ੁਰੂ ਹੋ ਗਿਆ ਤੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਸਾਡੇ ਘਰ ਆਇਆ। ਅਸੀਂ ਪੇਟੀਆਂ ਤੇ ਸੁੱਤੇ। ਤੇ ਜਦੋਂ ਵੀਰ ਜੀ ਮੈਨੂੰ ਆਪਣਾ ਐਕਸਪੀਰੀਅੰਸ ਹੈ, ਨਾ ਤੇ ਸਾਡੇ ਘਰ ਕੋਈ ਰਜਾਈ ਬਚੀ, ਨਾ ਕੋਈ ਤਲਾਈ ਬਚੀ, ਨਾ ਕਣਕ ਬਚੀ। ਡਰੰਮਾਂ 'ਚ ਕਣਕ ਸੀਗੀ, ਕਣਕ ਫੁੱਲ ਗਈ, ਡਰਮ ਪਾਟ ਗਏ। ਇੱਕ ਰੱਬ ਵੱਲੋਂ ਮਿਹਰ ਰਹੀ ਵੀ ਛੱਤ ਹੈਗੀ ਸੀ। ਸੋ ਮੈਨੂੰ ਉਦੋਂ ਦਾ ਪਤਾ ਵੀ ਫਿਰ ਸਿਆਲ ਆਉਣਾ ਸ਼ੁਰੂ ਹੋਇਆ ਤੇ ਰਜਾਈਆਂ ਦੀ ਲੋੜ ਪਈ। ਹੁਣ ਮੈਂ ਸੋਚਦਾ ਸੀ ਵੀ ਲੋਕੀ ਅਨਾਜ ਨੂੰ ਬੜਾ ਦਿੰਦੇ ਨੇ ਪਏ, ਤੇ ਚਲੋ ਇਹ ਉਪਰਾਲਾ ਕੋਸ਼ਿਸ਼ ਕਰਾਂਗੇ ਜਿੰਨਾ ਕੁ ਹੋ ਸਕੇ। ਚੰਗੇ ਦਾਨੀ ਵੀਰਾਂ ਨੇ ਬਾਹਰੋਂ ਅਮਰੀਕਾ ਤੋਂ ਵੀ ਲੋਕਾਂ ਨੇ ਆਪਣਾ ਹਿੱਸਾ ਪਾਇਆ, ਸਾਡੇ ਸਰਪੰਚਾਂ ਨੇ ਥੋੜ੍ਹਾ ਬਹੁਤਾ ਇਕੱਠਾ ਕੀਤਾ। ਅਸੀਂ ਇੰਨੀ ਰਜਾਈ ਤਲਾਈ ਬਣਾਈ ਵੀ ਗਰੀਬਾਂ ਨੂੰ ਸਿਆਲ 'ਚ ਥੋੜ੍ਹਾ ਜਿਹਾ ਆਸਰਾ ਹੋ ਜਾਏ।
ਤੇ ਮੈਂ ਹਰਪ੍ਰਤਾਪ ਜੀ ਨੂੰ ਪੁੱਛਿਆ ਵੀ ਸਾਡੇ ਕੋਲ ਆਹ ਹੈਗਾ, ਦੱਸੋ ਕਿੱਥੇ? ਕਹਿੰਦੇ ਨੇ ਅਸੀਂ ਦੱਸਦੇ ਹਾਂ, ਤਾਂ ਉਹਨੇ ਨਾਲ ਸਾਨੂੰ ਸੱਦਿਆ, ਤੁਹਾਡੇ ਕੋਲ ਆ ਗਏ। ਇਹ ਜੋ ਮੈਂ ਨਹੀਂ ਕਰ ਰਿਹਾ, ਇਹ ਅਕਾਲ ਪੁਰਖ ਕਰਦਾ। ਇਹ ਦੇਣ ਉਹਦੀ ਹੈ, ਦੇਣ ਬਾਬਾ ਬੁੱਢਾ ਸਾਹਿਬ ਦੀ ਹੈ। ਕਿਸੇ ਨੇ ਦਸ ਹਜ਼ਾਰ ਦਿੱਤਾ, ਕਿਸੇ ਨੇ ਵੀਹ ਹਜ਼ਾਰ ਦਿੱਤਾ, ਕਿਸੇ ਨੇ ਪੰਜਾਹ ਹਜ਼ਾਰ ਦਿੱਤਾ, ਯਥਾ ਸ਼ਕਤੀ ਲੋਕਾਂ ਨੇ ਹਿੱਸਾ ਪਾਇਆ। ਅਸੀਂ ਪੰਜ ਸੌ ਬਣਾਈ ਆ ਤਲਾਈ ਤੇ ਸ਼ਾਇਦ ਹੋਰ ਵੀ ਦੋ ਤਿੰਨ ਸੌ ਕਰਾਂਗੇ। ਮੈਂ ਪੁੱਛਿਆ ਜੇ ਕਿਤੇ ਲੋੜ ਹੋਈ ਤੇ ਦੱਸਿਓ, ਅਸੀਂ ਹੋਰ ਵੀ ਕੋਸ਼ਿਸ਼ ਕਰਾਂਗੇ। ਬਾਕੀ ਸਾਰਾ ਦੁੱਖ ਤਾਂ ਜੇ ਰੱਬ ਦਿੰਦਾ ਤਾਂ ਉਸੇ ਹੀ ਉਸੇ ਹੀ ਵੰਡਣਾ ਵਾ। ਉਹਦੇ ਅੱਗੇ ਅਰਦਾਸ ਕਰੀ ਵੀ ਸੱਚੇ ਪਾਤਸ਼ਾਹ ਹੁਣ ਮਿਹਰ ਕਰੀ ਤੇ ਗਰੀਬਾਂ ਤੇ ਮਿਹਰ ਭਰਿਆ ਹੱਥ ਰੱਖ। ਬਹੁਤ ਜ਼ਿਆਦਾ ਧੱਕਾ ਹੋਇਆ। ਸੋ ਬਹੁਤਾ ਲੰਮਾ ਸਮਾਂ ਕਰਨ ਦਾ, ਗੱਲਾਂ ਕਰਨ ਦਾ ਨਹੀਂ। ਸਾਡਾ ਆਪਣਾ ਪਿੰਡ ਦਰਿਆ ਰਾਵੀ ਤੋਂ ਪਾਰ ਕੋਟਲੀ ਬਾਜਵਾ ਹੀ ਪਾਕਿਸਤਾਨ ਚ ਉੱਠ ਕੇ ਆਏ ਆ। ਤੇ ਜਦੋਂ ਅਸੀਂ ਪਹਿਲਾਂ ਉੱਠ ਕੇ ਆਏ ਸੀ, ਪਹਿਲਾਂ ਸਿੰਘਪੁਰੇ ਰਹੇ ਸਾਂ। ਸਰਦਾਰ ਨਰਿੰਦਰ ਸਿੰਘ ਸਿੰਘਪੁਰੀ ਹੁੰਦਾ ਸੀ, ਉਹਦੇ ਘਰ ਅਸੀਂ ਰਹੇ ਸਾਂ।
ਲਾਗੇ ਹੀ ਸਾਹਮਣੇ ਇੱਥੇ ਪਿੰਡ ਪੈਂਦਾ।
ਤੇ ਫਿਰ ਉੱਥੋਂ ਅਸੀਂ ਉੱਠ ਕੇ ਬਟਾਲੇ ਚਲੇ ਗਏ ਸਾਂ। ਸੋ ਉਦੋਂ ਛਿਆਲੀ ਦੇ ਉਦੋਂ ਵੀ ਹੜ੍ਹ ਬੇਹਿਸਾਬ ਆਇਆ ਸੀ। ਸੋ ਇਹ ਦਰਿਆਵਾਂ ਦੇ ਕੰਢੇ ਕੁਝ ਚੱਲਦਾ ਰਹਿੰਦਾ, ਪਰ ਆਹ ਹੜ੍ਹ ਜਿਹੜਾ ਸੀ ਇਹ ਬਚ ਸਕਦਾ ਸੀ, ਨਹੀਂ ਸੀ ਆਉਣਾ ਚਾਹੀਦਾ ਤੇ ਨਹੀਂ ਸੀ ਆ ਸਕਦਾ ਜੇ ਕੁਝ ਬੰਦਿਆਂ ਦੀ ਗਲਤੀ ਨਾ ਹੁੰਦੀ ਤਾਂ। ਚਲੋ ਜੋ ਹੋ ਗਿਆ ਹੋ ਗਿਆ।